ਬੋਡੀ ਅਟੈਂਡ ਕਰੀ ਹੈ ਪੁਲਿਸ ਨੇ, ਇਹਨਾਂ ਦੇ ਵਿਦਆਊਟ ਪ੍ਰੈਜ਼ੈਂਸ ਕਰੀ ਹੈ। ਕੋਈ ਫੋਰੈਂਸਿਕ ਰੂਮ ਦੀ ਨਹੀਂ। ਚਲੋ ਉਹਨਾਂ ਦਾ ਪ੍ਰੈਜ਼ੈਂਸ ਕਹਿੰਦੇ ਸੁਸਾਈਡ ਹੈ, ਬਟ ਉੱਥੇ ਬਲੱਡ ਸਪੋਰਟਸ ਮਿਲੇ ਨੇ। ਬੱਚੀ ਅਸੀਂ ਹਸਪੀਟਲ ਜਾ ਕੇ ਪੁੱਛਿਆ, ਹਸਪੀਟਲ ਵਾਲੇ ਕਹਿੰਦੇ ਨੇ ਬੱਚੀ ਉੱਥੋਂ ਰੋ ਕੇ ਨਿਕਲੀ ਹੈ। ਉਹ ਕੈਮਰੇ ਨਹੀਂ ਦਿਖਾ ਰਹੇ, ਉਹਨਾਂ ਨੇ ਕੈਮਰੇ ਬਲੈਕ ਆਊਟ ਕਰਦੇ ਨੌਂ, ਦਸ, ਗਿਆਰਾਂ ਤਰੀਕ ਦੇ।
ਉਹ ਸਰਪੰਚ ਸਾਹਿਬ ਨੇ ਫਿਰ ਮੈਨੂੰ ਸੀਰੀਅਸ ਗੱਲ ਦੱਸਦੀ ਵੀ ਕਾਲ ਤੁਹਾਨੂੰ ਕੀ ਦੇਣੀ ਜੀ, ਮੈਨੂੰ ਥਾਣੇ ਫੋਨ ਆ ਗਈ, ਤੁਹਾਡੀ ਬੇਟੀ ਪੂਰੀ ਹੋ ਚੁੱਕੀ ਆ ਜੀ।
ਕਿਸੇ ਹੋਰ ਗੱਲਾਂ ਨਾਲ ਨਹੀਂ ਚਾਹੁੰਦਾ ਚਾਹੀਦਾ। ਜਿੰਨਾ ਇਹਨਾਂ ਦੇ ਬੇਟੇ ਨਾਲ ਜੋ ਹੋਣਾ ਸੀ ਹੋ ਗਿਆ ਹੋ, ਦੇਖੋ ਜੋ ਤਾਂ ਆਪਾਂ ਰੋਕ ਨਹੀਂ ਸਕਦੇ, ਬਟ ਅਨਦਰ ਕਰਨਾ ਨਾ ਹੋਏ, ਇਹਦਾ ਜਸਟੀਫਿਕੇਸ਼ਨ ਚਾਹੀਦਾ ਸਾਨੂੰ ਬਿਲਕੁਲ ਕਲੀਅਰ ਵੇ ਵਿੱਚ।
ਉਹ ਆਪ ਤਾਂ ਕਰ ਨਹੀਂ ਸਕਦੀ ਸਰ, ਮੈਨੂੰ ਬੇਟੀ ਤੇ ਵਿਸ਼ਵਾਸ ਆ ਜੀ, ਪਰ ਇਹ ਇਹ ਕਿਸੇ ਨੇ ਕੀਤਾ ਗਿਆ ਜੀ, ਇਹਦਾ ਵੈਸੇ ਕਤਲ ਕੀਤਾ ਗਿਆ ਜੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵੜ। ਦੱਸਦੇ ਲੁਧਿਆਣਾ ਦੇ ਵਿੱਚ ਬੀਤੇ ਦਿਨ ਸਰਾਭਾ ਨਗਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਇੱਕ ਕੁੜੀ ਦਾ, ਇੱਕ ਨਰਸ ਸੀਗੀ ਜਿਹਨੇ ਸੁਸਾਈਡ ਕੀਤਾ ਸੀਗਾ, ਗੁਰਦੀਪ ਕੌਰ ਉਹਦਾ ਨਾਮ ਹੈ। ਉਸ ਪਰਿਵਾਰ ਦੇ ਨਾਲ ਅਸੀਂ ਮੌਜੂਦ ਹਾਂ, ਬਿਲਕੁਲ ਉਸ ਫਾਦਰ ਦੇ ਨਾਲ ਮੌਜੂਦ ਹਾਂ ਉਸ ਕੁੜੀ ਦੇ। ਅ, ਸਾਰੀ ਜਾਣਕਾਰੀ ਲਵਾਂਗੇ ਆਖਿਰਕਾਰ ਹੋਇਆ ਕੀ ਸੀਗਾ, ਕਿਉਂਕਿ ਅ, ਕੁੜੀ ਨੇ ਜਿਹੜਾ ਸੁਸਾਈਡ ਕੀਤਾ ਸੀਗਾ ਜਾਂ ਕੀ ਕਾਰਨ ਰਿਹਾ ਸੁਸਾਈਡ ਦਾ, ਕਿੰਨੇ ਅ, ਕਿੱਥੇ ਕੰਮ ਕਰਦੀ ਸੀਗੀ, ਕਿੰਨੀ ਅ, ਉਮਰ ਜਿਹੜੀ ਹੋ ਗਈ ਸੀਗੀ, ਸਾਰੀ ਜਾਣਕਾਰੀ ਜਿਹੜੀ ਲੈਣੀ। ਕੀ ਨਾਮ ਕੀ ਹੈ ਤੁਹਾਡਾ?
ਗੁਰਦੀਪ ਕੰਮ ਮੇਰਾ ਹਰਨੇਕ ਸਿੰਘ ਜੀ।
ਜੀ, ਕਿੱਥੇ ਰਹਿੰਦੇ ਹੋ ਸਰ?
ਪਿੰਡ ਭੂੰਦੜੀ।
ਜੀ, ਤੇ ਕੀ ਕੁੜੀ ਦਾ ਕੀ ਨਾਮ ਸੀਗਾ ਤੁਹਾਡਾ?
ਗੁਰਦੀਪ ਕੌਰ ਜੀ।
ਤੇ ਕੀ ਕਿੰਨੇ ਦਿਨਾਂ ਤੋਂ ਕੰਮ ਕਰ ਰਹੀ ਸੀਗੀ, ਕੋਈ ਕੀ ਕਾਰਨ ਰਿਹਾ, ਸੁਸਾਈਡ ਸੀਗਾ, ਕੀ ਸੀਗਾ?
ਇਹ ਜੀ ਸੁਸਾਇਟੀ ਵੈਸੇ ਉਹ ਆਪ ਤਾਂ ਕਰ ਨਹੀਂ ਸਕਦੀ ਸਰ, ਮੈਨੂੰ ਬੇਟੀ ਤੇ ਵਿਸ਼ਵਾਸ ਆ ਜੀ, ਪਰ ਇਹ ਇਹ ਕਿਸੇ ਨੇ ਕੀਤਾ ਗਿਆ ਜੀ, ਇਹਦਾ ਵੈਸੇ ਕਤਲ ਕੀਤਾ ਗਿਆ ਜੀ।
ਇਹ ਇਹ ਤੁਹਾਨੂੰ ਕਦੋਂ ਪਤਾ ਲੱਗਦਾ ਹੈ, ਕਿੱਥੇ ਅ, ਇਹ ਕੁੜੀ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਇਹ- ਇਹਦੇ ਨਾਲ ਜਿਹੜਾ ਇਹ ਭਾਣਾ ਵਾਪਰਿਆ?
ਦੇਖੋ ਜੀ, ਮੈਂ ਸਰ ਮੈਂ ਪਿੰਡ ਸੀਗਾ ਜੀ, ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਜੀ ਤੀਸਰੇ ਦਿਨ ਆਇਆ ਜੀ।
ਜੀ,
ਉਹ ਡੈੱਡ ਬੋਡੀ ਉਹਨਾਂ ਨੇ ਕੋਈ ਮੈਨੂੰ ਫੋਨ ਸਰਪੰਚ ਸਾਹਿਬ ਦੇ ਇਹ ਆਇਆ ਜੀ, ਤੁਹਾਡੀ ਬੇਟੀ ਜੋਬ ਹੈ? ਮੈਂ ਕਿਹਾ ਹਾਂਜੀ ਕਰਦੀ ਆ ਜੀ। ਕਹਿੰਦੀ ਤੁਸੀਂ ਫਟੋਫਟ ਜੀ ਉੱਥੇ ਪਹੁੰਚੋ ਅੱਧੇ ਘੰਟੇ ਦੇ ਵਿੱਚ ਵਿੱਚ। ਚਲੋ ਜੀ, ਮੈਂ ਸਰਪੰਚ ਸਾਹਿਬ ਨਾਲ ਗੱਲ ਕਰਕੇ ਜੀ ਮੈਂ ਫਿਰ ਬੇਟੀ ਦਾ ਫੋਨ ਲਾਇਆ ਜੀ, ਫੋਨ ਲੱਗ ਰਿਹਾ, ਚੱਕੇ ਨਾ ਜੀ ਕੋਈ ਜੀ। ਫਿਰ ਜੀ ਮੈਂ ਸਰਪੰਚ ਸਾਹਿਬ ਨੂੰ ਦੁਬਾਰਾ ਕਾਲ ਕਰੀ, ਮੈਂ ਕਿਹਾ ਤੁਸੀਂ ਸਰਪੰਚ ਜੀ ਮੈਨੂੰ ਨੰਬਰ ਦਿਓ ਜੀ ਜੇ ਤੁਹਾਨੂੰ ਕਾਲ ਆਈ ਆ ਜੀ। ਉਹ ਸਰਪੰਚ ਸਾਹਿਬ ਨੇ ਫਿਰ ਮੈਨੂੰ ਸੀਰੀਅਸ ਗੱਲ ਦੱਸਦੀ ਵੀ ਕਾਲ ਤੁਹਾਨੂੰ ਕੀ ਦੇਣੀ ਹੈ ਜੀ, ਮੈਨੂੰ ਥਾਣੇ ਫੋਨ ਆ ਗਿਆ ਜੀ, ਤੁਹਾਡੀ ਬੇਟੀ ਪੂਰੀ ਹੋ ਚੁੱਕੀ ਆ ਜੀ।
ਉਮਰ ਕੀ ਸੀਗੀ ਅ, ਗੁਰਦੀਪ ਕੌਰ ਦੀ?
ਬੱਤੀ ਸਾਲ ਜੀ।
ਬੱਤੀ ਸਾਲ।
ਹਾਂਜੀ।
ਤੇ ਪਹਿਲਾਂ ਕੋਈ ਡਿਪਰੈਸ਼ਨ ਵਿੱਚ ਸੀਗੀ, ਕੀ ਕਾਰਨ ਰਿਹਾ, ਕੀ ਰੀਜ਼ਨ ਰਿਹਾ ਜਿਸ ਕਰਕੇ ਮੈਰਿਡ ਸੀਗੀ ਉਹ?
ਵਿਆਹੀ ਨਹੀਂ ਸੀਗੀ, ਹਾਂ।
ਕੁਆਰੀ ਸੀ।
ਹਾਂ, ਕੁਆਰੀ ਸੀਗੀ ਜੀ।
ਤੇ ਕੀ ਲੱਗਦਾ, ਕੀ ਸ਼ੱਕ ਕੀ ਜਤਾ ਰਹੇ ਹੋ ਤੁਸੀਂ?
ਸ਼ੱਕ ਜੀ ਮੈਂ ਜਤਾ ਰਿਹਾ ਜੀ, ਮੇਰੀ ਬੇਟੀ ਦਾ ਜੀ ਵੈਸੇ ਕਤਲ ਕ- ਕੀਤਾ ਗਿਆ ਜੀ। ਹਾਂਜੀ, ਸ਼ੱਕ ਤੌਰ ਤੇ, ਸ਼ੱਕ ਤੌਰ ਤੇ।
ਥਾਣਾ ਕਿਹੜਾ ਲੱਗਦਾ ਜਿਸ ਇਲਾਕੇ ਦੇ ਵਿੱਚ ਜਿੱਥੇ ਉਹਨੇ ਕਤਲ ਜਾਂ ਅ, ਜਿਹੜਾ ਸੁਸਾਈਡ ਹੋਇਆ ਤੁਸੀਂ ਕਹਿ ਰਹੇ ਹੋ?
ਇਹ ਥਾਣਾ ਜੀ ਆਹੀ ਆ ਪੰਜ ਨੰਬਰ ਜੀ ਸ- ਹੈਗਾ ਦੱਸਦੇ ਇੱਥੇ, ਹਾਂ, ਡਿਵੀਜ਼ਨ ਪੰਜ ਨੰਬਰ ਹਾਂਜੀ।
ਜੀ। ਕੀ ਅ, ਪੁਲਿਸ ਕੀ ਕਹਿ ਰਹੀ ਹੈ, ਕੀ ਰਿਪੋਰਟ ਕਰਾਈ ਹੈ ਤੁਸੀਂ ਪੁਲਿਸ ਨੂੰ, ਕੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਪਤਾ ਲੱਗ ਪਾ ਰਿਹਾ ਹਲੇ?
ਅਸੀਂ ਹਾਲੇ ਕੁਛ ਨਹੀਂ ਰਿਹਾ, ਅਸੀਂ ਸ਼ੱਕੀ ਤੌਰ ਲਿਖਾਇਆ ਜੀ, ਵੀ ਸ਼ੱਕੀ ਤੌਰ ਇਹ ਲਿਖਾਇਆ ਜੀ ਵੀ ਸਾਡਾ ਹਸਪੀਟਲ ਤੇ ਸਾਨੂੰ ਸ਼ੱਕ ਤੌਰ ਤੇ ਵੀ ਇਹਨਾਂ ਨੇ ਜੋ ਜੋ ਕੀਤਾ ਜੀ ਕਤਲ, ਇਹਨਾਂ ਨੇ ਸਾਨੂੰ ਹੋ ਸਕਦਾ ਜੀ।
ਇਹਨਾਂ ਦੀ ਬੱਚੀ
ਹਾਂ
ਜੀ, ਕੀ ਨਾਮ ਹੈ ਜੀ ਤੁਹਾਡਾ?
ਨੂੰ ਕੋਈ, ਮੇਰਾ ਆਸ਼ੂਤੋਸ਼ ਨਾਮ ਹੈ ਜੀ, ਮੈਂ ਇਹਨਾਂ ਦਾ ਪ੍ਰਾਹੁਣਾ ਜੀ।
ਜੀ, ਤੁਸੀਂ ਕੌਣ? ਜੀ, ਕੀ ਮਾਮਲਾ ਕੀ ਹੋਇਆ ਸੀਗਾ ਗੁਰਦੀਪ ਕੌਰ ਦੇ ਨਾਲ, ਜੋ ਕੁਝ ਹੋਇਆ, ਕੀ ਸੀਗਾ ਮਾਮਲਾ?
ਇਹਨਾਂ ਦਾ ਮਾਮਲਾ ਐ ਸੀ ਜੀ, ਜਦੋਂ ਗੁਰਦੀਪ ਕੌਰ ਦੀ ਬੋਡੀ ਅਟੈਂਡ ਕਰੀ ਹੈ ਪੁਲਿਸ ਨੇ, ਇਹਨਾਂ ਦੇ ਵਿਦਆਊਟ ਪ੍ਰੈਜ਼ੈਂਸ ਕਰੀ ਹੈ, ਕੋਈ ਫੋਰੈਂਸਿਕ ਰੂਮ ਦੀ ਨਹੀਂ। ਚਲੋ ਉਹਨਾਂ ਦਾ ਪ੍ਰੈਜ਼ੈਂਸ ਕਹਿੰਦੇ ਸੁਸਾਈਡ ਹੈ, ਬਟ ਉੱਥੇ ਬਲੱਡ ਸਪੋਰਟਸ ਮਿਲੇ ਨੇ। ਜਿਹਨੇ ਫਾਂਸੀ ਲਾਈ ਉਹ ਬਲੱਡ ਸਪੋਰਟਸ ਕਿਵੇਂ ਛੱਡੂਗਾ ਜੀ? ਬਲੱਡ ਸਪੋਰਟਸ ਨੀਚੇ, ਫਾਂਸੀ ਉੱਪਰ ਲੱਗੀ ਹੈ ਜੀ।
ਮਤਲਬ ਬਲੱਡ ਦੇ ਜਿਹੜੇ ਛਿੱਟੇ ਸੀਗੇ ਉਹ ਮਿਲੇ।
ਉਸ ਬਲੱਡ ਦੇ ਨਹੀਂ, ਬਲੱਡ ਦੇ ਉਹਦੇ ਮਤਲਬ ਅਸੀਂ ਬਾਤ ਜਿਵੇਂ ਇਹਨਾਂ ਨੇ ਬੋਲਿਆ ਪੁਲਿਸ ਨੇ ਰੂਮ ਦੇ ਕੇ ਆਓ, ਤਾਂ ਉੱਥੇ ਬਲੱਡ ਨੀਚੇ ਗਿਰਿਆ ਹੋਇਆ ਹੈ, ਬੋਡੀ ਤੋਂ ਘੱਟ ਤੋਂ ਘੱਟ ਅੱਠ ਨੌ ਫੁੱਟ ਦੂਰ, ਤੋਂ ਬਲੱਡ ਸਪੋਰਟਸ ਕਿੱਥੋਂ ਆਏ, ਉਹ ਕੋਈ ਜਵਾਬ ਨਹੀਂ ਮਿਲ ਰਿਹਾ ਇਸ ਚੀਜ਼ ਦਾ। ਇਹ ਇਹ ਕਹਿ ਰਹੇ ਨੇ ਵੀ ਸਾਡੀ ਬੱਚੀ, ਇਹਨਾਂ ਨੇ ਜਿਵੇਂ ਫੈਮਿਲੀ ਦੀ ਗੱਲ ਤੋਂ ਇਹਨਾਂ ਤੋਂ ਪਤਾ ਲੱਗਦਾ ਹੈ, ਇਹਨਾਂ ਦੀ ਬੱਚੀ ਡਿਊਟੀਜ਼ ਦੇ ਕਰਕੇ ਹਸਪੀਟਲ ਤੋਂ ਕਿਸੇ ਗੱਲ ਤੋਂ ਪਰੇਸ਼ਾਨ ਸੀਗੀ, ਹਸਪੀਟਲ ਦੀ ਕਿਸੇ ਗੱਲ ਤੋਂ ਪਰੇਸ਼ਾਨ ਜ਼ਰੂਰ ਸੀ। ਤੇ ਬੱਚੀ ਅਸੀਂ ਹਸਪੀਟਲ ਜਾ ਕੇ ਪੁੱਛਿਆ, ਹਸਪੀਟਲ ਵਾਲੇ ਕਹਿੰਦੇ ਨੇ ਬੱਚੀ ਉੱਥੋਂ ਰੋ ਕੇ ਨਿਕਲੀ ਹੈ। ਉਹ ਕੈਮਰੇ ਨਹੀਂ ਦਿਖਾ ਰਹੇ, ਉਹਨਾਂ ਨੇ ਕੈਮਰੇ ਬਲੈਕ ਆਊਟ ਕਰਤੇ ਨੌ, ਦਸ, ਗਿਆਰਾਂ ਤਰੀਕ ਦੇ। ਉਹ ਕਹਿੰਦੇ ਸਾਡੇ ਕੈਮਰੇ ਪਹਿਲਾਂ ਮੈਨੂੰ ਬੋਲੇ ਕਈ ਦਿਨਾਂ ਤੋਂ ਖਰਾਬ ਨੇ, then ਮੈਂ ਕਿਹਾ ਤੁਸੀਂ ਕੈਮਰੇ ਚਲ ਕਈ ਦਿਨਾਂ ਤੋਂ ਖਰਾਬ, ਅੱਜ ਦਿਖਾਓ। ਫਿਰ ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਕਿਹਾ ਤੁਸੀਂ ਸੱਤ ਤਰੀਕ ਦਾ ਦਿਖਾਓ।
ਜੀ,
ਫਿਰ ਉਹਨਾਂ ਨੇ ਕੁਦਰਤੀ ਅੱਠ ਦਾ ਨਿਕਲ ਗਿਆ, ਅੱਠ ਚੱਲ ਰਹੇ ਸੀ। ਫਿਰ ਮੈਂ ਕਿਹਾ ਨੌ ਦਾ ਹੋਰ ਖੋਲੋ, ਨੌ ਦੇ ਵੀ ਚੱਲੇ ਨੇ। ਮੀਨ ਸ਼ਾਮ ਦੇ ਲੈ ਕੇ ਗਿਆਰਾਂ ਤੱਕ ਜਦੋਂ ਬੋਡੀ ਅਟੈਂਡ ਨਹੀਂ ਹੋਈ ਪੁਲਿਸ ਨੂੰ, ਉਦੋਂ ਕੈਮਰੇ ਉਹਨਾਂ ਦੇ ਬਲੈਂਕ ਆਊਟ ਨੇ, ਉਹਨਾਂ ਨੇ ਆਪ ਕਰੇ ਨੇ। ਇਹਨਾਂ ਨੂੰ ਇਹ ਸ਼ੱਕ ਹੈ ਉਹਨਾਂ ਤੇ।
ਕੀ ਮੰਗ ਕਰਦੇ ਹੋ ਤੁਸੀਂ, ਕੀ ਮੰਗ ਹੈ?
ਨਹੀਂ, ਮੰਗ ਨਹੀਂ, ਸਿਰਫ ਜਸਟੀਫਾਈ ਹੋਣਾ ਚਾਹੀਏ। ਅੱਜ ਇੱਕ ਗਰਲ ਨਾਲ ਹੋਇਆ ਹੈ, ਹਸਪੀਟਲ ਸਾਈਟਸ ਨੇ, ਬਹੁਤ ਸਾਈਟਸ ਨੇ, ਕਿਸੇ ਹੋਰ ਗਰਲ ਨਾਲ ਇਹ ਨਹੀਂ ਹੋਣਾ ਚਾਹੀਦਾ। ਜਿੰਨਾ ਇਹਨਾਂ ਦੇ ਬੇਟੇ ਨਾਲ ਜੋ ਹੋਣਾ ਸੀ ਹੋ ਗਿਆ ਹੋ, ਦੇਖੋ ਜੋ ਤਾਂ ਆਪਾਂ ਰੋਕ ਨਹੀਂ ਸਕਦੇ, ਬਟ ਅਨਦਰ ਗਰਲ ਨਾਲ ਨਾ ਹੋਏ, ਇਹਦਾ ਜਸਟੀਫਿਕੇਸ਼ਨ ਚਾਹੀਦਾ ਸਾਨੂੰ ਬਿਲਕੁਲ ਕਲੀਅਰ ਵੇ ਵਿੱਚ।
ਜੀ ਬਿਲਕੁਲ, ਕੀ ਮੰਗ ਕਰਦੇ ਹੋ ਤੁਸੀਂ, ਕੀ ਮੰਗ ਹੈ ਤੁਹਾਡੀ,
ਮਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿਹੋ ਜਿਹਾ ਇਨਸਾਫ ਮੰਗ ਰਹੇ ਹੋ?
ਕੀ ਇਨਸਾਫ ਮੰਗ ਰਿਹਾ ਹਾਂ ਦੱਸੋ?
ਇਨਸਾਫ ਜੀ ਸਾਡੇ ਦਾ ਜਾਇਜ਼ ਹੈ, ਜੋ ਬੇਟੀ ਦਾ ਉਹ ਮਤਲਬ ਇਨਸਾਫ ਇਹ ਮੰਗਦੇ ਆ ਜੀ ਵੀ ਕੋਈ ਕਤਲ ਨਹੀਂ ਕੀਤਾ ਗਿਆ ਜੀ। ਅਸੀਂ ਇਨਸਾਫ ਉਹ ਹਾਂਜੀ ਹਾਂਜੀ ਜਸਟੀਫਾਈ ਹੋਣਾ ਚਾਹੀਦਾ ਜੀ।
ਉਹਦੇ ਉਹਦੇ ਜਸਟੀਫਾਈ ਹੋਣਾ ਚਾਹੀਦਾ, ਜਸਟੀਫਾਈ ਹੋਣਾ ਚਾਹੀਦਾ।
ਹਾਂਜੀ।
ਬਿਲਕੁਲ, ਸੋ ਦੱਸਦੇ ਕਿ ਇਹ ਗੁਰਦੀਪ ਕੌਰ ਦੇ ਪਿਤਾ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਉਹ ਵੀ ਮੌਜੂਦ ਸੀਗੇ। ਪਰ ਉਹਨਾਂ ਵੱਲੋਂ ਇੱਕ ਪਾਸੇ ਸ਼ੱਕ ਜਿਹੜਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਗੁਰਦੀਪ ਕੌਰ ਦਾ ਜਿਹੜਾ ਮਰਡਰ ਕੀਤਾ ਗਿਆ। ਪਰ ਦੱਸਦੇ ਕਿ ਪੁਲਿਸ ਨਾਲ ਇਸ ਮਾਮਲੇ ਸੰਬੰਧ ਜਾਣਕਾਰੀ ਲਵਾਂਗੇ ਕਿ ਆਖਿਰਕਾਰ ਪੁਲਿਸ ਦਾ ਇਸ ਮਾਮਲੇ ਸੰਬੰਧ ਕੀ ਕਹਿਣਾ, ਕਿ ਰਿਪੋਰਟ ਆਈ ਹੈ, ਪੋਸਟਮਾਰਟਮ ਦੇ ਵਿੱਚ ਕੀ ਕੁਝ ਨਜ਼ਰ ਆਇਆ, ਸੋ ਸਾਰੀ ਜਾਣਕਾਰੀ ਜਿਹੜੀ ਹੈ ਪੁਲਿਸ ਨਾਲ ਵੀ ਲੈਣੇ। ਆਖਿਰਕਾਰ ਪੁਲਿਸ ਦੇ ਪੁਲਿਸ ਨੇ ਕੀ ਕੁਝ ਦੇਖਿਆ, ਉਸ ਤੋਂ ਬਾਅਦ ਗੁਰਦੀਪ ਕੌਰ ਜਿਹੜੇ ਨਿੱਜੀ ਹਸਪਤਾਲ ਦੇ ਵਿੱਚ ਕੰਮ ਕਰ ਰਹੀ ਸੀਗੀ, ਸੋ ਕਿੰਨੇ ਸਾਲਾਂ ਤੋਂ ਕੰਮ ਕਰ ਰਹੀ ਸੀਗੀ, ਕੀ ਮਾਮਲਾ ਸੀਗਾ, ਕਿਉਂ ਜਿਹੜਾ ਸਟੈਪ ਚੱਕਿਆ ਜਾਂ ਇਹ ਮਰਡਰ ਸੀਗਾ, ਇਸ ਗੱਲ ਦੀ ਹਲੇ ਤੱਕ ਅਸੀਂ ਪੁਸ਼ਟੀ ਨਹੀਂ ਕਰ ਸਕਦੇ, ਪਰ ਪ੍ਰਸ਼ਾਸਨ ਨਾਲ ਜਾਣਕਾਰੀ ਲਵਾਂਗੇ ਕੀ ਕੁਝ ਹੋਇਆ ਸੀਗਾ ਉਸ ਕੁੜੀ ਨਾਲ, ਕੁੜੀ ਕਿੱਥੇ ਦੀ ਰਹਿਣ ਵਾਲੀ ਸੀਗੀ, ਜਿਹੜੀ ਜਾਰੀ ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਨਾਲ ਲਵਾਂਗੇ ਕਿ ਕੀ ਕੁਝ ਹੋਇਆ। ਹਾਲਾਂਕਿ ਜਿਹੜਾ ਕੁੜੀ ਦੇ ਨਾਲ ਕੁੜੀ ਦਾ ਜਿਹੜਾ ਮਰਡਰ ਹੋਇਆ ਵਾ ਜਾਂ ਕੁੜੀ ਨੇ ਸੁਸਾਈਡ ਕੀਤਾ, ਹਲੇ ਤੱਕ ਇਸ ਦੀ ਜਿਹੜੀ ਹੈ ਕੋਈ ਵੀ ਜਿਹੜੀ ਪੁਸ਼ਟੀ ਨਹੀਂ ਹੋ ਸਕੀ। ਸਰ, ਕੀ ਨਾਮ ਹੈ ਸਰ?
ਮੇਰਾ ਨਾਮ ਮੋਹਨ ਲਾਲ ਹੈ, ਡਿਵੀਜ਼ਨ ਪੰਜ ਹੈ।
ਥਾਣਾ ਕਿਹੜਾ ਸਰ? ਜਿਹੜਾ ਨਰਸ ਦਾ ਮੈਟਰ ਆਇਆ ਸੀਗਾ, ਕੀ ਨਾਮ ਹੈ ਉਹਦਾ ਪੂਰਾ, ਕਿੱਥੇ ਕੰਮ ਕਰਦੀ ਸੀ?
ਗੁਰਦੀਪ ਕੌਰ ਨਾਮ ਹੈ ਉਹਦਾ, ਦੀਪਕ ਹਸਪੀਟਲ ਦੇ ਵਿੱਚ ਕੰਮ ਕਰਦੀ ਸੀ ਜੀ।
ਜੀ ਜੀ, ਉਹਦੀ ਉਮਰ ਕਿੰਨੀ ਸੀ ਜੀ?
ਉਮਰ ਬੱਤੀ ਕੁ ਸਾਲ ਹੈ ਜੀ।
ਸਰ, ਕੀ ਪਤਾ ਲੱਗਿਆ, ਕੀ ਮਾਮਲਾ ਕੀ ਹੋਇਆ ਸੀਗਾ ਆਖਿਰਕਾਰ, ਉਹਨੇ ਸੁਸਾਈਡ ਕੀਤਾ ਸੀਗਾ ਜਾਂ ਕੀ ਸੀਗਾ ਮਾਮਲਾ?
ਹਾਂ ਦੇਖੋ, ਫਿਲਹਾਲ ਤਾਂ ਜੋ ਸਾਡੇ ਹਿਸਾਬ ਨਾਲ ਫਿਲਹਾਲ ਤਾਂ ਸੁਸਾਈਡ ਹੈਗਾ, ਠੀਕ ਹੈ ਜੀ। ਉਹਨੇ ਫਾਹਾ ਲਾ ਕੇ ਸੁਸਾਈਡ ਕੀਤਾ। ਬਾਕੀ ਪੋਸਟਮਾਰਟਮ ਕਰਵਾਤਾ, ਪੋਸਟਮਾਰਟਮ ਵਿੱਚ ਜੋ ਵੀ ਸਾਡੇ ਕੋਲ ਸਾਹਮਣੇ ਆਊਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ ਜੀ।
ਜੀ, ਰਿਪੋਰਟ ਹਲੇ ਆਈ ਨਹੀਂ ਹੈ।
ਨਹੀਂ ਜੀ, ਰਿਪੋਰਟ ਨਹੀਂ ਹਲਾਈ ਫਿਲਹਾਲ। ਉਹਦੇ ਜੋ ਵਿਸਰਾ ਵਗੈਰਾ ਕੱਢਿਆ ਹੈਗਾ, ਤੇ ਉਹ ਤੋਂ ਬਾਅਦ ਜੋ ਵੀ ਸਾਡੇ ਕੋਲ ਰਿਪੋਰਟ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰਦੇ।
ਜੀ, ਕੀ ਲੱਗਦਾ, ਕੀ ਸ਼ੱਕ ਕੀ ਜਤਾਇਆ ਜਾ ਰਿਹਾ ਸੀਗਾ, ਕੀ ਹੋ ਸਕਦਾ? ਸੁਸਾਈਡ ਨੋਟ ਵਗੈਰਾ ਕੋਈ ਮਿਲਿਆ, ਸੁਸਾਈਡ ਨੋਟ?
ਨਹੀਂ, ਕੋਈ ਸੁਸਾਈਡ ਨੋਟ ਨਹੀਂ ਮਿਲਿਆ।
ਅੱਛਾ, ਇਹ ਕਿੱਥੇ ਸੀਗੀ ਕੁੜੀ ਉਸ ਵਕਤ ਜਦੋਂ ਇਹਨੇ ਸੁਸਾਈਡ ਕੀਤਾ?
ਇਹ ਆਪਣੇ ਪੀਜੀ ਦੇ ਵਿੱਚ ਜਿੱਥੇ ਇਹਨੂੰ ਕਮਰਾ ਮਿਲਿਆ ਹੋਇਆ, ਉੱਥੇ ਕਮਰੇ 'ਚ ਰਹਿੰਦੀ ਹੈ।
ਜੀ, ਕਾਰਵਾਈ ਕੀਤੀ ਜਾਊਗੀ?
ਕਾਰਵਾਈ ਕਰ ਇੱਕ ਸੌ ਚੁਹੱਤਰ ਦੀ ਕਰਤੀ ਫਿਲਹਾਲ ਅਸੀਂ।
ਜੀ।
ਹਾਂਜੀ ਹਾਂਜੀ ਬਾਕੀ ਜਦੋਂ ਜੇ ਕੋਈ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਊਗੀ, ਉਹ ਫਿਰ ਵੱਖਰੀ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ।
ਹਾਂਜੀ।
ਬਿਲਕੁਲ, ਸੋ ਦੱਸਦੀ ਪਰਿਵਾਰ ਦੀ ਗੱਲ ਤੁਸੀਂ ਆਪ ਸੁਣੀ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹਨਾਂ ਦੀ ਗੱਲ ਵੀ ਅ, ਤੁਸੀਂ ਆਪ ਸੁਣੀ। ਸੋ ਕਿਤੇ ਨਾ ਕਿਤੇ ਕਮੈਂਟਾਂ ਨਾਲ ਤੁਸੀਂ ਵੀ ਦੱਸਣਾ ਆਖਿਰਕਾਰ ਅ, ਕੁੜੀ ਦੇ ਨਾਲ ਹੋਇਆ ਕੀ ਸੀਗਾ। ਪੁਲਿਸ ਨੇ ਇਹੀ ਗੱਲ ਕਹੀ ਹੈ ਕਿ ਹਲੇ ਤਫਤੀਸ਼ ਜਿਹੜੀ ਹੈ ਜਾਰੀ ਹੈ, ਇਨਵੈਸਟੀਗੇਸ਼ਨ ਜਾਰੀ ਹੈ। ਫਿਲਹਾਲ ਪੁਲਿਸ ਨੇ ਇਹ ਗੱਲ ਵੀ ਕਹੀ ਹੈ ਕਿ ਇਹ ਸੁਸਾਈਡ ਹੀ ਹੈ। ਉਸ ਤੋਂ ਬਾਅਦ ਤਫਤੀਸ਼ ਤੋਂ ਬਾਅਦ ਅ, ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੋਗੀ, ਰਿਪੋਰਟ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਣਗੇ, ਉਸ ਆਧਾਰ ਦੇ ਉੱਤੇ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਊਗਾ। ਪਰ ਆਉਣ ਵਾਲਾ ਸਮਾਂ ਦੱਸੂਗਾ ਕਿ ਪਰਿਵਾਰ ਨੂੰ ਇਨਸਾਫ ਮਿਲਦਾ ਹੈ ਜਾਂ ਉਸ ਕੁੜੀ ਨੇ ਸੁਸਾਈਡ ਕੀਤਾ ਸੀਗਾ ਜਾਂ ਉਸ ਕੁੜੀ ਦਾ ਮਰਡਰ ਹੋਇਆ ਸੀਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana ਲਾਈਵ, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।